ਪੰਦਰਾਂ ਤਰੀਕ ਜਿਹੜੀ ਨੋ ਪਰਚੇਜ਼ ਹੈ, ਇਹਦਾ ਪਬਲਿਕ ਦੇ ਉੱਤੇ ਕੋਈ ਅਸਰ ਨਹੀਂ ਆਣਾ। ਮਾਰਜਨ ਜਿਹੜਾ ਉੱਥੇ ਦਾ ਉੱਥੇ ਹੀ ਹੈ। ਪੈਟਰੋਲ ਸੱਠ ਰੁਪਏ ਤੋਂ ਸੌ ਰੁਪਏ ਚਲਾ ਗਿਆ, ਅਸੀਂ ਉੱਥੇ ਦਾ ਉੱਥੇ ਹੀ ਆ। ਜਿੱਥੇ ਕਿਸੇ ਦੀ ਸੈਲਰੀ ਨਹੀਂ ਵਧੀ ਜਾਂ ਕਿਸੇ ਪ੍ਰੋਫਿਟ ਨਹੀਂ ਵਧੇ, ਪਰ ਪਿਛਲੇ ਸੱਤ ਸਾਲ ਤੋਂ ਸਾਡੀ ਕਮਿਸ਼ਨ ਦੇ ਵਿੱਚ ਕੋਈ ਫਰਕ ਨਹੀਂ ਆਇਆ। ਸਟ੍ਰਾਈਕ ਹੋਣੀ ਹੈ, ਸਟ੍ਰਾਈਕ ਲਫ਼ਜ਼ ਤਾਂ ਨਹੀਂ ਵਧੀਆ ਹੈਗਾ, ਮੈਂ ਇਹਨੂੰ ਕਦੀ ਵੀ ਨਹੀਂ ਪ੍ਰਮੋਟ ਕਰਦਾ। ਅਸੀਂ ਸਟ੍ਰਾਈਕ ਵਾਲੇ ਲੋਕ ਨਹੀਂ ਹੈਗੇ। ਬੇਨਤੀ ਹੈ, ਮਸਲਾ ਹੱਲ ਕਰੋ। ਸੱਤ ਸਾਲ ਦੀ ਸਾਡੀ ਜਿਹੜੀ ਹੈ ਤਪੱਸਿਆ, ਉਹਨੂੰ ਪ੍ਰਵਾਨ ਮੰਨੋ।
ਪੰਜਾਬ ਦੇ ਵਿੱਚ ਪੈਟਰੋਲ ਪੰਪ ਸੰਚਾਲਕ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਝਟਕਾ ਦੇਣ ਜਾ ਰਹੇ ਨੇ। ਦੱਸ ਦਈਏ ਕਿ ਜਿਹੜੇ ਪੈਟਰੋਲ ਪੰਪ ਦੇ ਮਾਲਕ ਨੇ, ਉਹ ਆਪਣੇ ਕਮਿਸ਼ਨ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਨਾਲ ਤਾਲਮੇਲ ਕਰ ਰਹੇ ਸੀ, ਪਰ ਉਸ ਦੇ ਵਿਚਾਲੇ ਕੋਈ ਵੀ ਸਹਿਮਤੀ ਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਪਰ ਇਸੇ ਵਿਚਾਲੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਪੰਦਰਾਂ ਤਰੀਕ ਨੂੰ ਨੋ ਪਰਚੇਜ਼ ਤੇ ਨੋ ਸੇਲ ਦਾ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ, ਤਾਂ ਇਸੇ ਦੇ ਤਹਿਤ ਜਿਹੜਾ ਪੰਦਰਾਂ ਤਰੀਕ ਨੂੰ ਉਹ ਪੈਟਰੋਲ ਪੰਪ ਆਪਣੇ ਜਿਹੜੇ ਆ ਨਹੀਂ ਚਲਾਉਣਗੇ, ਤਾਂ ਬਾਈ ਤਰੀਕ ਨੂੰ ਜਿਹੜੀ ਹੜਤਾਲ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਤਾਂ ਇਸੇ ਵਿਚਾਲੇ ਗੱਲਬਾਤ ਕਰਾਂਗੇ, ਸਾਡੇ ਨਾਲ ਪੈਟਰੋਲ ਪੰਪ ਐਸੋਸੀਏਸ਼ਨ ਦੇ ਚੇਅਰਮੈਨ ਹੈਗੇ ਨੇ ਅਸ਼ੋਕ ਸਚਦੇਵਾ ਜੀ। ਸਚਦੇਵਾ ਜੀ, ਕਿਸ ਤਰੀਕੇ ਦਾ ਐਲਾਨ ਆ? ਪੰਦਰਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਪੈਟਰੋਲ ਨਹੀਂ ਖਰੀਦੋਗੇ ਤੇ ਬਾਈ ਤਰੀਕ ਨੂੰ ਤੁਹਾਡੀ ਹੜਤਾਲ, ਕਿਸ ਤਰੀਕੇ ਦਾ ਤੁਹਾਡਾ ਐਲਾਨ ਆ? ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਲਗਾਤਾਰ ਸਰਕਾਰ ਦੇ ਨਾਲ ਵੀ ਤੁਹਾਡਾ ਤਾਲਮੇਲ ਜਿਹੜਾ ਬਣ ਨਹੀਂ ਪਾ ਰਿਹਾ?
ਐਸਾ ਹੈ, ਪੰਦਰਾਂ ਤਰੀਕ ਜਿਹੜੀ ਨੋ ਪਰਚੇਜ਼ ਹੈ, ਇਹਦਾ ਪਬਲਿਕ ਦੇ ਉੱਤੇ ਕੋਈ ਅਸਰ ਨਹੀਂ ਆਣਾ। ਸਾਡੇ ਕੋਲ ਰਾਸ਼ਨ ਹੁੰਦਾ, ਸਾਡੇ ਕੋਲ ਜਿਹੜਾ ਸਟਾਕ ਹੁੰਦਾ ਹੈਗਾ। ਇੰਡੀਕੇਸ਼ਨ ਹੈ ਵੀ ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਨੂੰ ਵੀ ਸਾਡੀ ਸੁਣ ਲਓ। ਸੱਤ ਸਾਲ ਹੋ ਗਏ ਹੈ, ਸਾਡਾ ਮਾਰਜਨ ਜਿਹੜਾ ਉੱਥੇ ਦਾ ਉੱਥੇ ਹੀ ਹੈ। ਪੈਟਰੋਲ ਸੱਠ ਰੁਪਏ ਤੋਂ ਸੌ ਰੁਪਏ ਚਲਾ ਗਿਆ, ਅਸੀਂ ਉੱਥੇ ਦਾ ਉੱਥੇ ਹੀ ਹਾਂ। ਕੋਈ ਐਸਾ ਅਦਾਰਾ ਨਹੀਂ, ਕੋਈ ਪ੍ਰਾਈਵੇਟ ਜਾਂ ਸਰਕਾਰ, ਜਿੱਥੇ ਕਿਸੇ ਦੀ ਸੈਲਰੀ ਨਹੀਂ ਵਧੀ ਜਾਂ ਕਿਸੇ ਪ੍ਰੋਫਿਟ ਨਹੀਂ ਵਧੇ, ਪਰ ਪਿਛਲੇ ਸੱਤ ਸਾਲ ਤੋਂ ਸਾਡੀ ਕਮਿਸ਼ਨ ਦੇ ਵਿੱਚ ਕੋਈ ਫਰਕ ਨਹੀਂ ਆਇਆ। ਬੜੀ ਬੇਨਤੀ ਕੀਤੀ ਹੈ, ਉੱਪਰ ਤੱਕ ਗਏ ਆ, ਹੱਥ ਜੋੜੇ ਆ। ਅਸੀਂ ਕੋਈ ਲੜਨ ਵਾਲੇ ਲੋਕ ਨਹੀਂ ਹੈਗੇ। ਅਸੀਂ ਤਾਂ ਹਮੇਸ਼ਾ ਹੀ ਹਰ ਚੀਜ਼ ਦਾ ਸੋਲੂਸ਼ਨ ਹੈ, ਅਸੀਂ ਉਹ ਸੋਲੂਸ਼ਨ ਦੇ ਰਾਹੀਂ ਅਪੀਲ ਕਰਦੇ ਹਾਂ ਵੀ ਸਾਡੀ ਮੰਗ ਮੰਨੀ ਜਾਵੇ, ਪਰ ਸਾਡੇ ਕੋਲ ਚੁਆਇਸ ਕੋਈ ਨਹੀਂ। ਅਤੇ ਬਾਈ ਤਰੀਕ ਨੂੰ ਇੱਕ ਦਿਨ ਲਈ ਅਸੀਂ ਨੋ ਸੇਲ ਕਰ ਰਹੇ ਹੈਗੇ ਆ। ਅਤੇ ਬਾਕੀ ਜਿਹੜੀ ਚੀਜ਼ ਹੈ, ਸਾਡਾ ਮਕਸਦ ਕਿਸੇ ਨੂੰ ਖਰਾਬ ਕਰਨਾ ਨਹੀਂ ਹੈਗਾ। ਮਕਸਦ ਇਹ ਹੈ ਵੀ ਬਹੁਤ ਲੰਬੀ ਚੀਜ਼ ਹੈ। ਸਾਡਾ ਵੀ ਕੋਈ ਦੇਖੋ ਤੁਸੀਂ, ਸੱਠ ਰੁਪਏ ਵਾਲੀ ਚੀਜ਼ ਸੌ ਦੀ ਹੋ ਗਈ। ਸਾਡੀ ਕਿੰਨੀ ਕਮਿਸ਼ਨ ਜਿਹੜੀ ਸੀਗੀ ਉੱਥੇ ਦੀ ਉੱਥੇ ਹੀ ਹੈ ਤੇ ਸਾਡਾ ਜਿਹੜਾ ਸਾਡੀ ਵਰਕਿੰਗ ਕੈਪੀਟਲ ਆ, ਉਹ ਕਿੱਥੇ ਦਾ ਕਿੱਥੇ ਚਲਾ ਗਿਆ। ਛੋਟੇ ਪੰਪ ਬੰਦ ਹੋਣ ਦੀ ਕਗਾਰ 'ਤੇ ਹੈ, ਉਹਨਾਂ ਦੇ ਲੋਨ ਵੀ ਨਹੀਂ ਉਤਰ ਰਹੇ ਹੈਗੇ, ਤੋਂ ਬੜੀ ਮਾੜੀ ਪੋਜੀਸ਼ਨ ਦੇ ਵਿੱਚ ਇਹ ਡਿਸੀਜਨ ਲਿਆ ਜਾ ਰਿਹਾ ਹੈਗਾ।
ਕਿਹਾ ਜਾ ਰਿਹਾ ਹੈ ਕਿ ਜਿਹੜਾ ਪਿਛਲੇ ਦਿਨੀ ਇੱਕ ਦੌਰ ਦੇਖਣ ਨੂੰ ਮਿਲਿਆ ਕਿ ਪੈਟਰੋਲ ਪੰਪਾਂ ਦੇ ਉੱਤੇ ਕਾਫੀ ਰਸ਼ ਸੀਗਾ, ਕਾਫੀ ਭੀੜ ਭੜੱਕਾ, ਕਾਫੀ ਲੋਕਾਂ ਦੇ ਲੜਾਈ ਝਗੜੇ। ਜਿਸ ਤਰੀਕੇ ਨਾਲ ਤੁਸੀਂ ਐਲਾਨ ਕੀਤਾ ਹੈ ਕਿ ਤੁਸੀਂ ਜਿਹੜਾ ਆਪਣਾ ਪੈਟਰੋਲ ਜਾਂ ਡੀਜ਼ਲ ਜਿਹੜਾ ਨਹੀਂ ਖਰੀਦੋਗੇ, ਤਾਂ ਲੱਗਦਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਪੈਨਿਕ ਕ੍ਰੀਏਟ ਹੋ ਸਕਦਾ, ਲੋਕ ਪੰਪਾਂ ਤੇ ਰਸ਼ ਵੱਧ ਸਕਦਾ।
ਇਹ ਚੀਜ਼ ਤੋਂ ਬਚਣਾ ਚਾਹੀਦਾ ਹੈਗਾ। ਸਾਡੇ ਕੋਲ ਫਿਰ ਵੀ ਸਟਾਕ ਹੁੰਦਾ ਹੈਗਾ, ਲੇਕਿਨ ਜਦੋਂ ਇਹ ਚੀਜ਼ ਜਿਹੜੀ ਮੀਡੀਆ ਵਿੱਚ ਜਾਂ ਬਾਹਰ ਪਤਾ ਲੱਗਦੀ ਹੈ ਵੀ ਪੰਪ 'ਤੇ ਸਟ੍ਰਾਈਕ ਹੋਣੀ ਹੈ, ਸਟ੍ਰਾਈਕ ਲਵੇ ਤਾਂ ਨਹੀਂ ਵਧੀਆ ਹੈਗਾ। ਮੈਂ ਇਹਨੂੰ ਕਦੀ ਵੀ ਨਹੀਂ ਪ੍ਰਮੋਟ ਕਰਦਾ, ਅਸੀਂ ਸਟ੍ਰਾਈਕ ਵਾਲੇ ਲੋਕ ਨਹੀਂ ਹੈਗੇ, ਲੇਕਿਨ ਲੋਕ ਪੈਨਿਕ ਕਰਦੇ ਨੇ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ। ਹਰ ਚੀਜ਼ ਦਾ ਟੇਬਲ 'ਤੇ ਬੈਠ ਕੇ ਹੱਲ ਹੈ। ਸਰਕਾਰ ਨੂੰ ਬੇਨਤੀ ਆ ਵੀ ਸਾਡਾ ਮਸਲਾ ਹੱਲ ਕਰ ਦੇਣ ਤੇ ਪਬਲਿਕ ਵੀ ਠੀਕ ਰਹੇ, ਅਸੀਂ ਵੀ ਠੀਕ ਰਹੀਏ।
ਬਾਈ ਤਰੀਕ ਦੀ ਤੁਸੀਂ ਸਟ੍ਰਾਈਕ ਦੀ ਗੱਲ ਕਹੀ ਆ, ਬਾਈ ਤਰੀਕ ਨੂੰ ਅਗਰ ਪੈਟਰੋਲ ਪੰਪ ਪੰਜਾਬ ਦੇ ਬੰਦ ਹੁੰਦੇ ਨੇ ਤਾਂ ਉਸੇ ਵਿਚਾਲੇ ਲੱਗਦਾ ਕਿ ਜਿਵੇਂ ਪੈਟਰੋਲ ਪੰਪ ਤੇ ਤੁਸੀਂ ਜ਼ਿਕਰ ਕੀਤਾ ਕਿ ਕਪੈਸਿਟੀ ਜਿਹੜੀ ਆ ਵੱਧ ਸਕਦੀ?
ਨਹੀਂ, ਕਪੈਸਿਟੀ ਸਾਡੇ ਕੋਲ ਜਿਹੜੀ ਜਿੰਨੀ ਮਰਜ਼ੀ ਹੋਵੇ, ਜਦੋਂ ਇੱਦਾਂ ਬਾਇੰਗ ਹੋਣ ਲੱਗ ਜਾਂਦੀ ਹੈ, ਉਹ ਜਿਹੜਾ ਤਿੰਨ ਚਾਰ ਦਿਨ ਦਾ ਰਾਸ਼ਨ ਹੈ ਉਹ ਸਾਡਾ ਇੱਕ ਦਿਨ 'ਚ ਹੀ ਖਤਮ ਹੋ ਜਾਂਦਾ, ਉਹ ਸਾਡਾ ਇੱਕ ਦਿਨ 'ਚ ਹੀ ਸੇਲ ਹੋ ਜਾਂਦੀ ਹੈਗੀ ਹੈ। ਸੋ ਪ੍ਰੋਬਲਮ ਤੇ ਆਉਂਦੀ ਹੈ, ਸੱਚ ਇਹੀ ਹੈ।
ਆਉਂਦੀ ਹੈ। ਪਰ ਇੱਕ ਇੱਕ ਇਹ ਵੀ ਚੀਜ਼ ਸਾਹਮਣੇ ਆ ਰਹੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਾਈ ਤਰੀਕ ਨੂੰ ਬੰਦ ਆ, ਤਾਂ ਫਿਰ ਤੁਸੀਂ ਕਹਿੰਦੇ ਹੋ ਸਾਡੇ ਕੋਲ ਸਟਾਕ ਪੂਰਾ, ਅਗਰ ਚੱਲਣਗੇ ਨਹੀਂ ਤਾਂ ਲੋਕ ਤਾਂ ਆਣਗੇ ਹੀ। ਲੋਕਾਂ ਨੇ ਤਾਂ ਆਪਣੀ ਜਿਹੜੀ ਰੋਜ਼ ਦੀ ਕਪੈਸਿਟੀ ਹੈ, ਜਿਵੇਂ ਉਹਨਾਂ ਨੇ ਸੌ ਦਾ ਪੰਜ ਸੌ ਦਾ ਤੇਲ ਪਵਾਉਣਾ ਤੇ ਉਹ ਇਕੱਠਾ ਪਵਾਉਣਗੇ।
ਪਵਾਨ ਕਰਕੇ ਹੀ ਜਿਹੜਾ ਤੁਹਾਨੂੰ ਕਹਿ ਰਹੇ ਹੈਗੇ ਆ ਵੀ ਜਦੋਂ ਤੇਲ ਪਵਾਉਂਦੇ ਆ, ਉਸ ਤੋਂ ਪਹਿਲਾਂ ਲੋਕ ਜਿਹੜੇ ਆ ਜ਼ਿਆਦਾ ਸਟਾਕ ਕਰਨ ਲੱਗ ਜਾਂਦੇ ਆ, ਉਹਦੇ ਨਾਲ ਥੋੜ੍ਹੀ ਜਿਹੀ ਪੈਨਿਕ ਹੁੰਦਾ, ਉਹ ਕਰਨਾ ਨਹੀਂ ਚਾਹੀਦਾ ਹੈਗਾ। ਤੋਂ ਉਸ ਤੋਂ ਬਚੋ। ਉਹ ਨਾ ਅਸੀਂ ਇਸ ਚੀਜ਼ ਦੇ ਪੈਸੇ ਲੈ ਕੇ ਵੀ ਅਸੀਂ ਤੁਹਾਨੂੰ ਚੀਜ਼ ਨਾ ਦੇ ਸਕੀਏ, ਸਾਡੇ ਲਈ ਬੜੀ ਤਕਲੀਫ ਦੇ ਹੈ। ਸਾਡਾ ਕਸਟਮਰ ਰੋਜ਼ ਆਉਣ ਵਾਲਾ ਹੈ, ਅੱਜ ਆ ਕੇ ਸਾਨੂੰ ਜਦੋਂ ਆਉਂਦਾ ਅਸੀਂ ਉਹ ਤੇਲ ਮੰਗਦਾ, ਅਸੀਂ ਨਾ ਦਈਏ, ਉਹ ਸਾਡਾ ਇਹ ਵਪਾਰ ਹੈ, ਤਾਂ ਅਸੀਂ ਕੋਈ ਇਹ ਵਧੀਆ ਡਿਸੀਜ਼ਨ ਨਹੀਂ ਮੰਨਦੇ ਹੈਗੇ, ਪਰ ਸਾਡੀ ਕੋਲ ਚੁਆਇਸ ਕੋਈ ਨਹੀਂ ਹੈ।
ਲੋਕਾਂ ਨੂੰ ਸਰਕਾਰ ਨੂੰ ਕੀ ਅਪੀਲ ਹੈ?
ਬੇਨਤੀ ਹੈ ਮਸਲਾ ਹੱਲ ਕਰੋ। ਸੱਤ ਸਾਲ ਦੀ ਸਾਡੀ ਜਿਹੜੀ ਹੈ ਤਪੱਸਿਆ, ਉਹਨੂੰ ਪ੍ਰਵਾਨ ਮੰਨੋ ਤੇ ਪਬਲਿਕ ਵੀ ਠੀਕ ਰਵੇ, ਅਸੀਂ ਵੀ ਠੀਕ ਰਹੀਏ। ਸਾਡੇ ਖਰਚੇ ਇੰਨੇ ਵੱਧ ਚੁੱਕੇ ਨੇ, ਛੋਟੇ ਪੰਪ ਬੰਦ ਹੋਣ ਦੀ ਕਗਾਰ 'ਤੇ ਹੈ। ਇੱਕ ਛੋਟਾ ਵਪਾਰੀ ਵੀ ਹੈ, ਇੱਕ ਆਮ ਦੁਕਾਨਦਾਰ ਦਸ ਰੁਪਏ ਦਾ ਕੁਰਕੁਰੇ ਲਿਆਂਦਾ, ਪੰਦਰਾਂ ਰੁਪਏ ਦਾ ਵੇਚ ਦਿੰਦਾ। ਅਸੀਂ ਸੌ ਰੁਪਏ ਦੀ ਚੀਜ਼ ਲਿਆਉਂਦੇ ਹਾਂ, ਉਹਦੇ ਉੱਤੇ ਸਾਡੇ ਖਰਚੇ ਵੀ ਨੇ, ਸਾਡਾ ਸੈਟਅਪ ਵੀ ਹੈ, ਸਾਡੀਆਂ ਪ੍ਰਾਪਰਟੀਆਂ ਵੀ ਨੇ, ਅਤੇ ਉਹ ਸੌ ਰੁਪਏ 'ਚੋਂ ਅਸੀਂ ਖਰਚੇ ਕੱਢ ਕੇ ਅਸੀਂ ਤਿੰਨ ਰੁਪਈਏ ਵਿੱਚੋਂ ਸਾਰਾ ਕੁਝ ਕੱਢਣਾ। ਤੁਸੀਂ ਦੇਖੋ, ਇਹ ਗੱਲ ਜਿਹੜੀ ਹੈ ਜ਼ਿਆਦਾ ਠੀਕ ਲੱਗਦੀ ਨਹੀਂ ਹੈ। ਇਹਦੇ ਉੱਤੇ ਵਿਚਾਰ ਕੀਤਾ ਜਾਵੇ ਗੌਰਮੈਂਟ ਨੂੰ।
ਸਚਦੇਵਾ ਜੀ, ਇੱਕ ਗੱਲ ਹੋਰ ਆ, ਹਰਿਆਣਾ ਦਾ ਕਾਫੀ ਜ਼ਿਕਰ ਆ ਰਿਹਾ ਸੀ ਕਿ ਚੰਡੀਗੜ੍ਹ ਦਾ, ਹਰਿਆਣਾ ਦਾ, ਕਿ ਉੱਥੋਂ ਜਿਹੜਾ ਡੀਜ਼ਲ ਪੈਟਰੋਲ ਲਿਆ ਕੇ ਲੋਕ ਇੱਥੇ ਜ਼ਿਆਦਾਤਰ ਜਿਹੜਾ ਕਾਲਾ ਬਾਜ਼ਾਰੀ ਕਰਦੇ ਨੇ, ਉਸ ਨੂੰ ਲੈ ਕੇ ਵੀ ਕੋਈ ਜ਼ਿਕਰ ਹੋਇਆ?
ਦੇਖੋ ਜੀ, ਮਸਲਾ ਦਾ ਇਹ 'ਚ ਕੋਈ, ਤੁਸੀਂ ਜੋ ਬੋਲ ਰਹੇ ਹੋ ਠੀਕ ਬੋਲ ਰਹੇ ਹੋ। ਅੱਜ ਦੇ ਡੇਟ ਦੇ ਵਿੱਚ ਕੋਈ ਵੀ ਬੰਦਾ ਜਿੱਥੋਂ ਬੱਚਤ ਹੁੰਦੀ ਹੈ ਉਹ ਕਰਦਾ ਹੈ। ਜਦੋਂ ਬਾਕੀ ਸਟੇਟਾਂ ਸਸਤੀਆਂ ਹੋਣਗੀਆਂ, ਪੰਜਾਬ ਮਹਿੰਗਾ ਹੋਏਗਾ, ਤਾਂ ਜਿਹੜਾ ਚੰਡੀਗੜ੍ਹ ਜਾਏਗਾ ਟੈਂਕੀ ਉੱਥੋਂ ਫੁੱਲ ਕਰਾ ਕੇ ਆਏਗਾ, ਉਹ ਉਹਦਾ ਵੀ ਘਾਟਾ ਪੰਜਾਬ ਸਰਕਾਰ ਨੂੰ ਪੈਂਦਾ। ਉਹ ਪੰਜਾਬ ਦਾ ਮਸਲਾ ਹੈਗਾ, ਉਹ ਸਟੇਟ ਦਾ ਮਸਲਾ ਹੈਗਾ, ਉਹਦਾ ਸੈਂਟਰ ਨਾਲ ਕੋਈ ਲਿੰਕ ਨਹੀਂ ਹੈਗਾ।
ਲੱਗਦਾ ਵੀ ਇਹ ਵੀ ਇੱਕ ਹੋਣਾ ਚਾਹੀਦਾ, ਜਿਵੇਂ ਜੀਐਸਟੀ ਦੇ ਵਿੱਚ ਸਾਰਾ ਲਿਆਂਦਾ, ਤਾਂ ਅਗਰ ਇਹ ਵੀ ਚੀਜ਼ ਆ ਜਾਵੇ ਤਾਂ ਇਹਦੇ ਨਾਲ ਇੱਕ ਹੋ ਜਾਊਗਾ ਸਾਰਾ।
ਅਸੀਂ ਤਾਂ ਪੈਨ ਇੰਡੀਆ ਕਹਿੰਦੇ ਹਾਂ ਇੱਕੋ ਪ੍ਰਾਈਸ ਕਰੋ, ਸਾਰੇ ਸਾਰੇ ਸਟੇਟਾਂ ਦੀ ਇੱਕੋ ਹੀ ਪ੍ਰਾਈਸ ਹੋਵੇ, ਮਸਲਾ ਹੀ ਦੂਰ ਹੋ ਜਾਂਦਾ ਹੈਗਾ ਹੈਗਾ। ਸੋ ਇਹ ਤਾਂ ਬੜਾ ਵਾਜਬ ਜਿਹਾ ਕੁਐਸਚਨ ਤੁਸੀਂ ਪੁੱਛਿਆ ਹੈਗਾ। ਅਸੀਂ ਤਾਂ ਚਾਹੁੰਦੇ ਹਾਂ ਇਹ ਸਾਰੇ ਇੰਡੀਆ 'ਚ ਇੱਕੋ ਹੀ ਰੇਟ ਆਵੇ।
ਸੋ ਲੁਧਿਆਣਾ ਦੇ ਪੈਟਰੋਲ ਪੰਪ ਐਸੋਸੀਏਸ਼ਨ ਦੇ ਜਿਹੜੇ ਚੇਅਰਮੈਨ ਹੈਗੇ ਨੇ ਅਸ਼ੋਕ ਸਚਦੇਵਾ, ਉਹਨਾਂ ਦਾ ਜ਼ਿਕਰ ਹੋਇਆ, ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਪੰਦਰਾਂ ਤਰੀਕ ਨੂੰ ਜਿਹੜਾ ਨੋ ਪਰਚੇਜ਼ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਔਰ ਇਸੇ ਦੇ ਵਿਚਾਲੇ ਜਿਹੜਾ ਬਾਈ ਤਰੀਕ ਨੂੰ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਜਾਵੇਗੀ। ਤਾਂ ਇਹ ਵੀ ਵੱਡਾ ਜਿਹੜਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਜਿਹੜੇ ਪੈਟਰੋਲ ਪੰਪ ਨੇ ਉਹ ਬਾਈ ਤਰੀਕ ਨੂੰ ਬੰਦ ਰਹਿਣਗੇ, ਤਾਂ ਲੋਕਾਂ ਦੇ ਵਿੱਚ ਵੀ ਪੈਨਿਕ ਕ੍ਰੀਏਟ ਨਾ ਹੋਵੇ। ਤਾਂ ਉਹਨਾਂ ਨੇ ਸਟਾਕ ਦਾ ਵੀ ਜ਼ਿਕਰ ਕੀਤਾ ਕਿ ਉਹਨਾਂ ਕੋਲੇ ਵਾਧੂ ਸਟਾਕ ਹੈ, ਪਰ ਇਸੇ ਵਿਚਾਲੇ ਲੋਕ ਪੈਨਿਕ ਨਾ ਹੋਣ, ਇੱਕ ਦਿਨ ਦੀ ਜਿਹੜੀ ਹੜਤਾਲ ਆ, ਤਾਂ ਸਰਕਾਰ ਦੇ ਨਾਲ ਤਾਲਮੇਲ ਦੀ ਉਹਨਾਂ ਨੇ ਗੱਲ ਕਹੀ ਹੈ ਕਿ ਜੇਕਰ ਤਾਲਮੇਲ ਹੋ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਸਥਿਤੀ ਜਿਹੜੀ ਆ ਉਹ ਸਾਫ਼ ਹੋ ਜਾਵੇਗੀ। ਲੁਧਿਆਣਾ ਤੋਂ ਰਜਿੰਦਰ ਅਰੋੜਾ, Hot News India.